ਮਿਲ ਲਓ। ਫਿਰ ਅਸੀਂ ਏਡੀਸੀ ਕੋਲ ਗਏ, ਏਡੀਸੀ ਨੇ ਐਕਸੀਨ ਸਾਹਿਬ ਨੂੰ ਗੱਲ ਕੀਤੀ ਤੇ ਐਸਡੀਓ ਸਾਹਿਬ ਨੂੰ ਵੀ ਬੁਲਾ ਲਿਆ। ਉਹਨਾਂ ਸਾਨੂੰ ਕਿਹਾ ਅਸੀਂ ਇੱਕ ਹਫ਼ਤੇ 'ਚ ਕਰ ਦਿਆਂਗੇ ਤੁਹਾਡਾ ਕੰਮ। ਅਸੀਂ ਇੱਕ ਹਫ਼ਤਾ ਉਡੀਕਿਆ, ਇੱਕ ਹਫ਼ਤੇ ਬਾਅਦ ਅਸੀਂ ਫਿਰ ਦੁਬਾਰਾ ਗਏ ਡੀਸੀ ਸਾਹਿਬ ਕੋਲ, ਏਡੀਸੀ ਨੂੰ ਵੀ ਮਿਲੇ, ਐਕਸੀਨ ਨੂੰ ਵੀ ਫੋਨ ਕੀਤਾ, ਐਸਡੀਓ ਨੂੰ ਵੀ ਫੋਨ ਕੀਤਾ। ਉਹ ਕਹਿੰਦੇ ਸਾਡੇ ਵੱਸੋਂ ਕੰਮ ਹੋ ਗਿਆ ਬਾਹਰ, ਐਕਸੀਨ ਕਹਿੰਦਾ।
ਨਹੀਂ, ਕਿਹਦੇ ਵੱਸੋਂ, ਕਿਹਦੇ ਵੱਸੋਂ?
ਐਸਡੀਓ ਐਸਡੀਓ ਨੇ ਕਿਹਾ, ਕਹਿੰਦੇ ਇਹਨਾਂ ਦਾ ਆਪਸ ਵਿੱਚ ਰੌਲਾ ਪੈ ਗਿਆ ਤੇ ਇਹਨਾਂ ਦਾ ਤਾਂ ਆਪਦਾ ਪਲਾਂਟ ਘੇਰੀ ਬੈਠੇ ਆ, ਸਾਨੂੰ ਕੋਈ ਸਮਝ ਨਹੀਂ ਆਉਂਦੀ ਕਦੋਂ ਬਣੂਗਾ। ਤੇ ਉਸ ਤੋਂ ਬਾਅਦ ਅਸੀਂ ਫਿਰ ਇਹਨਾਂ ਨੂੰ ਅੱਜ ਪੰਦਰਾਂ ਤਰੀਕ ਤੱਕ ਉਡੀਕਿਆ, ਅੱਜ ਸੋਲਾਂ ਨੂੰ ਅੱਕ ਕੇ ਪੂਰਾ ਇੱਕ ਮਹੀਨੇ ਤੋਂ ਵੀ ਉੱਪਰ ਸਮਾਂ ਹੋ ਗਿਆ।
ਲਿਖਤੀ ਰੂਪ ਕੋ ਮੈਮੋਰੰਡਮ ਲਿਖਤੀ ਰੂਪ ਦਿੱਤਾ ਕੋਈ?
ਹਾਂਜੀ, ਲਿਖਤੀ ਰੂਪ 'ਚ ਵੀ ਦਿੱਤਾ ਹੋਇਆ
ਹਾਂ, ਦਿੱਤਾ ਹੋਇਆ ਜੀ।
ਦਿਖਾਓ ਜੀ, ਦਿਖਾਓ।
ਸਿੰਘ ਐਕਸੀਅਨ
ਸਾਰਾ।
ਡੀਸੀ ਮੈਡਮ ਨੂੰ ਦਿੱਤਾ ਹੋਇਆ।
ਸਾਹਿਬ ਨੂੰ ਬਹੁਤ ਵਾਰੀ ਮਿਲੇ ਜੀ, ਕੋਈ ਨਹੀਂ।
ਨਹੀਂ ਨਹੀਂ, ਡੀਸੀ ਸਾਹਿਬ ਨੇ ਕੀ ਕਿਹਾ ਆਪਣੇ ਨੇ?
ਡੀਸੀ ਸਾਹਿਬ ਨੇ ਸਾਨੂੰ ਏਡੀਸੀ ਕੋਲ ਘੱਲਤਾ ਸੀ।
ਏਡੀਸੀ ਸਾਹਿਬ ਕੋਲੇ ਘੱਲਤਾ ਸੀ।
ਡਿਵੈਲਪਮੈਂਟ ਕੋ? ਅੱਛਾ,
ਹਾਂਜੀ, ਤੇ ਅਸੀਂ ਉਹਨਾਂ ਕੋਲ
ਏਡੀਸੀ ਨੇ ਐਕਸੀਅਨ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਇੱਕ ਹਫ਼ਤੇ ਦਾ ਟਾਈਮ ਦਿੱਤਾ।
ਉਹ
ਦੋ ਵਾਰੀ ਅਸੀਂ ਇੱਕ ਇੱਕ ਹਫ਼ਤੇ ਦਾ ਟਾਈਮ ਲੈ ਚੁੱਕੇ ਹਾਂ ਤੇਰਾਂ ਤਰੀਕ ਤੋਂ।
ਅੱਛਾ, ਇਹਨੇ
ਐਂਦਾ ਹੀ ਆ, ਦੂਜੇ ਪਿੰਡਾਂ ਦੇ ਵੀ ਲੋਕ ਆ, ਸਰਪੰਚ ਆ, ਤਾਲ ਮੋਹਤਬਾਰ ਆ।
ਹਾਂ ਹਾਂ ਹਾਂ, ਨਹੀਂ ਪਤਾ।
ਇੱਕ ਹੋਰ ਗੱਲ ਹੈ, ਇਹ ਧਰਨਾ ਕਿਉਂ ਲੱਗਾ? ਕੋਈ ਵੀ ਇਸ ਧਰਨੇ ਲਾਉਣ ਦੇ ਹੱਕ 'ਚ ਨਹੀਂ ਸੀ ਹੈਗਾ।
ਬਹੁਤ ਬੁਰਾ ਹਾਲ ਹੈ ਜੀ, ਬਹੁਤ ਬੁਰਾ ਹਾਲ ਹੈ।
ਇਹ ਤਾਂ ਤੁਸੀਂ ਦੂਰ ਨਾ ਜਾਓ, ਇੱਥੇ ਹੀ ਸਿਰਫ ਆਹ ਟਰੱਕ ਦੇ ਪਿਛਲੇ ਪਾਸੇ ਚਲੇ ਜਾਓਗੇ ਨਾ, ਇੱਕ ਗੋਡੇ ਜਿੱਡਾ
ਮੈਂ ਨਹੀਂ ਵੇਖਿਆ ਹੀ ਆ, ਵੇਖਿਆ ਹੈਗੀ ਚਲੋ।
ਜਿਹੜਾ ਵੀ ਲੰਘਿਆ ਜੀ, ਉਹਨੂੰ ਦਿਸਦਾ ਹੈ।
ਖੱਡਾ ਸਾਰੇ ਤੇ। ਇਹ ਤਾਂ ਜਿਵੇਂ ਕੋਈ ਉਹਨਾਂ ਨੇ ਇਹ ਹਸਪਤਾਲ ਵਾਲਿਆਂ ਨਾਲ ਕਮਿਸ਼ਨ ਕੀਤਾ ਹੁੰਦਾ ਵੀ ਅਸੀਂ ਬੰਦਿਆਂ ਦੀਆਂ ਹੱਡੀਆਂ ਲਾਵਾਂਗੇ ਇੱਥੇ ਜਾਂ ਕਿਸੇ ਦਾ ਗੁੱਟ ਟੁੱਟੂ ਜਾਂ
ਸਾਰੇ ਪਬਲਿਕ ਬਿਮਾਰ ਹੋਈ ਪਈ ਆ।
ਇਹ ਅੱਕ ਕੇ ਅਖੀਰਲਾ ਸਟੈਪ ਆ ਜੀ ਇਹ, ਇਸ ਤੋਂ ਅੱਗੇ ਹੋਰ ਕੋਈ ਹੱਲ ਨਹੀਂ ਹੈਗਾ।
ਉਵੇਂ। ਇਹ ਨਹੀਂ ਸਮਝ ਹੈਗਾ ਵੀ ਕਿਹੜੇ ਕਿਹੜਾ ਮਹਿਕਮਾ।
ਇਹ ਕੰਮ ਜਿਹੜੇ ਆ ਰਾਤੋਂ ਰਾਤ ਨਹੀਂ ਹੁੰਦੇ, ਇਹਨਾਂ ਲਈ ਸਮਾਂ ਲੱਗਦਾ, ਪਰ ਹੁਣ ਤਾਂ ਵੀਰੋ ਸਮਾਂ ਦੇ ਦੇ ਕੇ ਦੇਖ ਲਿਆ, ਬੇਵੱਸ ਹੋ ਗਏ। ਅਹ ਬੇਸ਼ੱਕ ਫਰੀਦਕੋਟ ਡਿਸਟ੍ਰਿਕਟ ਦੀ ਫਰੀਦਕੋਟ ਐਮਐਲਏ ਦੇ ਇੰਟਰਸਟ ਨਾਲ ਕਾਫੀ ਏਰੀਆ ਕੰਪਲੀਟ ਹੋ ਚੁੱਕਿਆ। ਅਕਸਰ ਆਪਾਂ ਸਾਰੇ ਉਧਰ ਮੁਕਤਸਰ ਵੱਲ ਨੂੰ ਜਾਂਦੇ ਆ, ਪਰ ਜਿਹੜਾ ਏਰੀਆ ਸਾਡੇ ਝੋਕ ਹਰੀ ਦਾ ਸਟਾਰਟਿੰਗ ਪੁਆਇੰਟ ਆ, ਇੱਥੋਂ ਲੈ ਕੇ ਤੇ ਜਿਹੜੀ ਗੁਲਾਮੀ ਵਾਲੇ ਨਹਿਰ ਤੱਕ ਦਾ ਹੈ, ਉਸ ਨਾਲ ਤਾਂ ਇਹਨਾਂ ਨੇ ਕੋਈ ਪਿਛਲੇ ਜਨਮ ਦਾ ਵੈਰ ਹੀ ਕੱਢਿਆ। ਚੰਗੀ ਭਲੀ ਲੰਘਣਯੋਗ ਸੜਕ ਨੂੰ ਪੱਟ ਕੇ ਇਹਨਾਂ ਨੇ ਟਿੱਬੇ ਦਾ।